ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਸ਼ੁੱਕਰਵਾਰ ਦਾ ਤੇ ਤਰੀਕ ਹੈਗੀ ਅੱਜ 5। ਬੱਚੇ ਸਕੂਲ ਚਲੇ ਗਏ ਤੇ ਕੱਲ੍ਹ ਦਾ ਦਿਨ ਫਿਰ ਜਾਣਗੇ, ਫਿਰ ਛੁੱਟੀ। ਤੇ ਕੰਮ ਹਜੇ ਦੇਖੋ ਜੀ ਮੇਰੇ ਸਾਰੇ ਪਏ ਨੇ, ਖੰਡਾਰਾ ਬੱਚੇ ਪਾ ਕੇ ਗਏ ਹੋਏ ਨੇ ਐਨ ਪੂਰਾ। ਬਸ ਜੀ ਹੁਣ ਇਹਨਾਂ ਨੂੰ ਆਪਾਂ ਚੱਕਦੇ ਹਾਂ ਤੇ ਮੈਂ ਧੋਣੇ ਆ ਕੱਪੜੇ। ਤੇ ਇੰਨੀ ਠੰਡ ਆ, ਹਾਏ ਕੱਪੜੇ ਧੋਣ ਨੂੰ ਜੀ ਨਹੀਂ ਕਰਦਾ, ਕੀ ਕਰੇ ਬੰਦਾ, ਪਰ ਧੋਏ ਬਿਨਾਂ ਸਰਨਾ ਵੀ ਨਹੀਂ ਹੈਗਾ, ਕਿਉਂਕਿ ਕੱਪੜੇ ਧੋਣੇ ਵੀ ਬਹੁਤ ਜ਼ਰੂਰੀ ਆ, ਕੱਪੜੇ ਪਾਉਣੇ ਵੀ ਆ ਫਿਰ ਹਨਾ, ਕਿਉਂਕਿ ਚਾਰ ਚਾਰ ਦਿਨਾਂ ਵਿੱਚ ਤਾਂ ਸੁੱਕਦੇ ਨੇ ਹੁਣ, ਦੋ ਦੋ ਦਿਨ ਤਾਂ ਪੱਕੇ, ਤਿੰਨ ਦਿਨਾਂ 'ਚ ਸੁੱਕਦੇ ਨੇ ਕੱਪੜੇ ਚੰਗੀ ਤਰ੍ਹਾਂ ਹਨਾ, ਠੰਡੇ ਠੰਡੇ ਫਿਰ ਵੀ ਲੱਗੀ ਜਾਂਦੇ ਨੇ। ਚਲੋ ਜੀ ਹੁਣ ਮੈਂ ਪਹਿਲਾਂ ਰੂਮ ਨੂੰ ਸਮੇਟ ਲਵਾਂ, ਬਣੇ ਰਹੋ ਤੁਸੀਂ ਮੇਰੇ ਬਲੌਗ ਦੇ ਨਾਲ। ਤੇ ਫਿਰ ਆਪਾਂ ਨਾਲੇ ਕੱਪੜੇ ਤਾਂ ਧੋਣੇ ਹੀ ਪੈਣੇ ਆ, ਕੱਪੜੇ ਧੋਣੇ ਆ, ਉਸ ਤੋਂ ਬਾਅਦ ਨਹਾਵਾਂਗੇ ਧੋਵਾਂਗੇ ਹਨਾ। ਅੱਜ ਮੈਂ ਨਹਾਈ ਨਹੀਂ ਹੈਗੀ ਕਿਉਂਕਿ ਕੱਪੜੇ ਧੋਣੇ ਆ, ਤਾਂ ਕਰਕੇ ਫਿਰ ਕੱਪੜੇ ਗਿੱਲੇ ਹੋ ਜਾਣਗੇ। ਤੇ ਕਿਚਨ 'ਚ ਵੀ ਐਨ ਪੂਰਾ ਗਾਹ ਪਿਆ ਹੋਇਆ ਹੈ, ਦੇਖੋ ਜੀ ਸਾਰੇ ਕੰਮ ਪਏ ਨੇ। ਬਸ ਇੱਕ ਵਾਰ ਲੱਗ ਗਏ ਕੰਮ ਕਰਨ ਫਿਰ ਤਾਂ ਕੋਈ ਔਖਾ ਨਹੀਂ ਹੈਗਾ, ਫਿਰ ਤਾਂ ਆਪਾਂ ਨੇ ਫਟਾਫਟ ਚੱਕ ਦੇਣਾ ਕੰਮ। ਪਰ ਜਿੰਨਾ ਚਿਰ ਹਲੇ ਕੰਮ ਕਰਦੇ ਨਹੀਂ ਨਾ ਹੈਗੇ, ਲੱਗਦੇ ਨਹੀਂ ਆਪਾਂ, ਉਨਾ ਚਿਰ ਔਖਾ ਲੱਗਦਾ। ਹਾਏ ਮੇਰੇ ਵਾਲ ਵੀ ਹੋਏ ਪਏ ਨੇ। ਚਲੋ ਜੀ ਬਣੇ ਰਹੋ ਮੇਰੀ ਵੀਡੀਓ ਦੇ ਨਾਲ, ਕਰੀਏ ਆਪਾਂ ਸਮੇਟੀਏ ਕੰਮਾਂ ਕਾਰਾਂ ਨੂੰ ਕਰੀਏ। ਹਾਂਜੀ, ਇੱਥੇ ਮੈਂ ਲੱਗ ਗਈ ਸੀਗੀ ਕੱਪੜੇ ਵਾਸ਼ ਕਰਨ। ਮੈਂ ਕਿਹਾ ਪਹਿਲਾਂ ਮਸ਼ੀਨ ਦੇ ਵਿੱਚ ਕੱਪੜੇ ਪਾ ਦੇਵਾਂ, ਬਾਕੀ ਕੰਮ ਮੈਂ ਬਾਅਦ ਚੋਂ ਕਰ ਲੂੰਗੀ। ਤੇ ਬੱਚੇ ਸਕੂਲ ਚਲੇ ਗਏ ਸੀਗੇ, ਸ਼ਾਇਦ ਪਾਪਾ ਵੀ ਚਲੇ ਗਏ ਸੀਗੇ। ਤੇ ਵੈਸੇ ਤੁਹਾਨੂੰ ਇੱਦਾਂ ਲੱਗ ਰਿਹਾ ਜਿਵੇਂ ਵੀ ਧੁੱਪ ਨਿਕਲਣ ਵਾਲੀ ਹੋਵੇ, ਪਰ ਬਹੁਤ ਜ਼ਿਆਦਾ ਧੁੰਦ ਸੀਗੀ। ਕੈਮਰੇ ਕਰਕੇ ਨਾ ਥੋੜ੍ਹਾ ਜਿਹਾ ਕਲੀਅਰ ਆਉਂਦਾ ਏ, ਨਹੀਂ ਤਾਂ ਬਹੁਤ ਜ਼ਿਆਦਾ ਮੌਸਮ ਖਰਾਬ ਸੀਗਾ। ਅੱਜ ਤਾਂ ਇੰਨੀ ਜ਼ਿਆਦਾ ਠੰਡ ਸੀਗੀ, ਦੱਸ ਨਹੀਂ ਸਕਦੀ ਤੁਹਾਨੂੰ ਮੈਂ, ਬਹੁਤ ਜ਼ਿਆਦਾ ਠੰਡ ਸੀਗੀ। ਅਤੇ ਮੈਨੂੰ ਇਹ ਸੀਗਾ ਵੀ ਜਿੰਨੇ ਟਾਈਮ 'ਚ ਮੈਂ ਹੋਰ ਕੰਮ ਕਰਨੇ ਨੇ ਆਪਣੇ ਅੰਦਰਲੇ, ਕਲੀਨਿੰਗ ਵਗੈਰਾ ਕਰਨੀ, ਕਿਚਨ ਵਗੈਰਾ ਸਾਫ਼ ਕਰਨੀ ਆ ਨਾ, ਭਾਂਡੇ ਵਗੈਰਾ ਧੋਣੇ ਆ, ਵੀ ਉਨੇ ਟਾਈਮ 'ਚ ਮੇਰੇ ਕੱਪੜੇ ਵਾਸ਼ ਹੋ ਜਾਣਗੇ। ਮੈਂ ਕਿਹਾ ਚਲੋ ਵੀ ਪਹਿਲਾਂ ਮੈਂ ਮਸ਼ੀਨ ਦੇ ਵਿੱਚ ਕੱਪੜੇ ਪਾ ਲੈਂਦੀ ਹਾਂ। ਕੱਪੜੇ ਤੁਹਾਨੂੰ ਪਤਾ ਹੁਣ ਧੋਏ ਬਿਨਾਂ ਸਰਦਾ ਵੀ ਨਹੀਂ ਹੈਗਾ, ਪਰ ਅੱਜ ਮੇਰਾ ਬਿਲਕੁਲ ਵੀ ਮਨ ਨਹੀਂ ਸੀਗਾ ਕੱਪੜੇ ਧੋਣ ਦਾ, ਠੰਡ ਇੰਨੀ ਜ਼ਿਆਦਾ ਲੱਗ ਰਹੀ ਸੀਗੀ, ਦਿਲ ਨਹੀਂ ਸੀ ਕਰ ਰਿਹਾ ਬਿਲਕੁਲ ਵੀ ਵੀ ਹਾਏ ਪਾਣੀ 'ਚ ਹੱਥ ਪਾਵਾਂ ਜਾ ਕੇ। ਪਰ ਕੀ ਕਰੀਏ ਜੀ, ਮਜਬੂਰੀ ਆ, ਕਰਨੇ ਪੈਂਦੇ ਨੇ ਹੈ ਨਾ। ਇੱਕ ਹਾਊਸ ਵਾਈਫ ਨੂੰ ਇਹ ਸਾਰੇ ਕੰਮ ਕਰਨੇ ਪੈਂਦੇ ਨੇ ਹੈ ਨਾ। ਅਤੇ ਜੇ ਆਪਾਂ ਸੋਚਦੇ ਹਾਂ ਵੀ ਆਪਾਂ ਹੈਲਪਰ ਰੱਖ ਲੈਂਦੇ ਹਾਂ ਕੱਪੜੇ ਧੋਣ ਨੂੰ, ਜੇ ਇਹੀ ਆਪਾਂ ਚੀਜ਼ ਸੋਚੀਏ ਵੀ ਉਹਨਾਂ ਨੇ ਵੀ ਤਾਂ ਵਿਚਾਰਿਆਂ ਨੇ ਹੈ ਨਾ ਹੈਲਪਰ, ਉਹ ਵੀ ਤਾਂ ਇਨਸਾਨ ਹੋਊਗੀ, ਉਹ ਵੀ ਤਾਂ ਇਨਸਾਨ ਨੇ ਹੈ ਨਾ, ਕੱਪੜੇ ਧੋਣ ਲਈ ਉਹਨਾਂ ਨੂੰ ਕਿਤੇ ਠੰਡ ਨਹੀਂ ਲੱਗਦੀ ਹੋਊਗੀ। ਅਤੇ ਤਾਂ ਕਰਕੇ ਜੀ ਮੈਂ ਇੰਨਾ ਜ਼ਿਆਦਾ ਨਹੀਂ ਉਹ ਕਰਦੀ ਹੈਗੀ, ਮੈਨੂੰ ਇਹ ਹੁੰਦਾ ਵੀ ਚਲੋ ਆਪਣਾ ਆਪੇ ਕਰ ਲਈਏ। ਅਤੇ ਇੱਥੇ ਕੱਪੜੇ ਪਾ ਕੇ ਮਸ਼ੀਨ 'ਚ ਮੈਂ ਆ ਗਈ ਸੀਗੀ ਆਪਣੇ ਰੂਮ ਦੇ ਵਿੱਚ, ਅਤੇ ਆ ਕੇ ਫਿਰ ਮੈਂ ਲੱਗ ਗਈ ਸੀਗੀ ਇੱਥੇ ਨਾ ਅਵਿਜੋਤ ਨੇ ਆਹ ਕੋਟ ਕੱਢ ਲਿਆ ਸੀਗਾ ਆਪਣਾ ਬਲੇਜ਼ਰ, ਇੱਕ ਤਾਂ ਪਾ ਕੇ ਗਏ ਹੋਏ ਨੇ, ਇੱਕ ਐਕਸਟਰਾ ਕੱਢ ਲਿਆਇਆ ਸੀ, ਉਹਨੂੰ ਪਤਾ ਨਹੀਂ ਸੀ ਵੀ ਕੱਢਿਆ, ਕੱਢ ਕੇ ਮੈਂ ਰੱਖਿਆ ਹੋਇਆ। ਅਤੇ ਉਹ ਮੈਂ ਲੱਗ ਗਈ ਸੀਗੀ ਤੈਅ ਕਰਕੇ ਰੱਖਣ। ਇਸ ਤੋਂ ਬਾਅਦ ਮੈਂ ਆਪਣਾ ਬੈੱਡ ਸ਼ੀਟ ਵਗੈਰਾ ਸਾਫ਼ ਕਰ ਦੂੰਗੀ ਅਤੇ ਚੇਂਜ ਨਹੀਂ ਕਰੂੰਗੀ, ਚੇਂਜ ਹਜੇ ਮੈਨੂੰ ਇਹ ਗੰਦੀ ਨਹੀਂ ਇੰਨੀ ਹੋਈ ਹੈਗੀ ਹਜੇ। ਮੈਨੂੰ ਇਹ ਆ ਵੀ ਵੀ ਹਜੇ ਇੱਕ ਦੋ ਦਿਨ ਹੋਰ ਵਿਛ ਲਵੇ, ਵੀ ਉਸ ਤੋਂ ਬਾਅਦ ਇਹ ਫਿਰ ਚੇਂਜ ਕਰਾਂਗੇ, ਕਿਉਂਕਿ ਸਰਦੀਆਂ 'ਚ ਤੁਹਾਨੂੰ ਪਤਾ, ਕਿਉਂਕਿ ਬਿਲਕੁਲ ਵੀ ਦਿਲ ਨਹੀਂ ਕਰਦਾ ਹੈਗਾ ਕੱਪੜੇ ਵਗੈਰਾ ਧੋਣ ਨੂੰ। ਪਰ ਚਲੋ ਜੇ ਕੰਮ ਲੱਗ ਜਾਂਦੇ ਹਾਂ ਨਾ, ਫਿਰ ਸਰੀਰ ਗਰਮ ਹੋ ਜਾਂਦਾ, ਫਿਰ ਤਾਂ ਚਲੋ ਐਂ ਹੋ ਜਾਂਦਾ ਵੀ ਜਿਹੜਾ ਕੰਮ ਕਰਦੇ ਹਾਂ ਫਿਰ ਤਾਂ ਐਂ ਹੁੰਦਾ ਵੀ ਆਹ ਵੀ ਕਰ ਲਈਏ, ਉਹ ਵੀ ਕਰ ਲਈਏ। ਪਰ ਜਿੰਨਾ ਟਾਈਮ ਆਪਾਂ ਸ਼ੁਰੂ ਨਹੀਂ ਕਰਦੇ, ਉਨਾ ਟਾਈਮ ਤਾਂ ਸਮਝ ਨਹੀਂ ਲੱਗਦੀ ਵੀ ਹੈ ਨਾ, ਵੀ ਕੀ ਕਰੀਏ ਕੀ ਨਾ ਕਰੀਏ। ਪਰ ਵਿਚਾਰੀਆਂ ਜਿਹੜੀਆਂ ਭੈਣਾਂ ਹੈ ਨਾ ਬਾਹਰ ਵੀ ਕੋਈ ਡਿਊਟੀ ਕਰਦੀਆਂ ਨੇ, ਜੋਬ ਕਰਦੀਆਂ ਨੇ, ਘਰ 'ਚ ਵੀ ਕੰਮ ਕਰਕੇ ਜਾਂਦੀਆਂ ਨੇ। ਸਾਡੇ ਇੱਕ ਟੀਚਰ ਹੁੰਦੇ ਸੀਗੇ, ਦੇਖ ਲਓ, ਉਹ ਸਾਡੇ ਮੈਡਮ ਨਾ ਦੇਖ ਲਓ, ਨਾਲੇ ਉਹਨਾਂ ਨੇ ਮੱਝਾਂ ਵਗੈਰਾ ਸਾਰਾ ਘਰ ਕੰਮ ਕਰਕੇ ਆਉਂਦੇ ਹੁੰਦੇ ਸੀਗੇ ਅਤੇ ਜਾ ਕੇ ਫਿਰ ਸਾਰਾ ਕਰਦੇ ਹੁੰਦੇ ਸੀਗੇ, ਨਾਲੇ ਦੇਖ ਲਓ ਸਰਕਾਰੀ ਜੋਬ ਕਰਦੇ ਹੁੰਦੇ ਸੀਗੇ। ਮੈਡਮ ਮੇਰੇ ਸਾਡੇ ਉਹ ਮੈਡਮ ਕਹਿੰਦੇ ਮੈਨੂੰ ਜਦ ਤੱਕ ਚੈਨ ਨਹੀਂ ਮਿਲਦਾ ਹੈਗਾ। ਸਾਡੇ ਨਾ ਫਿਜ਼ੀਕਲ ਦੇ ਹੁੰਦੇ ਸੀਗੇ ਉਹ ਟੀਚਰ, ਅਤੇ ਉਹ ਨਾ ਸਾਰਾ ਕੰਮ ਕਰਕੇ ਆਉਂਦੇ ਹੁੰਦੇ ਸੀਗੇ। ਦੇਖ ਲਓ ਜਸਵੀਰ ਮੈਡਮ ਹੁੰਦੇ ਸੀਗੇ ਸਾਡੇ ਫੇਵਰੇਟ ਮੈਡਮ ਹੈ ਨਾ, ਗੇਮਸ ਵਗੈਰਾ ਕਰਾਉਂਦੇ ਹੁੰਦੇ ਸੀਗੇ। ਅਤੇ ਉਹਨਾਂ ਨੇ ਦੇਖੋ ਨਾਲੇ ਸਟੱਡੀ ਵੀ ਆਹ ਮਤਲਬ ਕਿ ਸਕੂਲ ਵੀ ਆਉਣਾ, ਜੋਬ ਕਰਦੇ ਸੀਗੇ ਸਰਕਾਰੀ। ਫਿਰ ਦੇਖ ਲਓ ਉਸ ਤੋਂ ਬਾਅਦ ਆਹ ਕੱਪੜੇ ਸੀਗੇ ਜਿਹੜੇ ਮੈਂ ਧੋਣ ਵਾਲੇ, ਮੈਂ ਲੈ ਕੇ ਚੱਲੀ ਸੀਗੀ ਚੱਕ ਕੇ। ਮੈਂ ਕਿਹਾ ਚਲੋ ਵੀ ਇਹ ਰੱਖ ਦਿੰਦੀ ਹਾਂ। ਨਹੀਂ, ਮੈਂ ਪਹਿਲਾਂ ਮੈਨੂੰ ਲੱਗਦਾ ਮੈਂ ਗਲਤ ਕਰਤੀ, ਪਹਿਲਾਂ ਮੈਂ ਕੱਪੜੇ ਲੈ ਕੇ ਗਈ ਸੀ, ਆਹ ਕਮਰਾ ਸਾਫ਼ ਕਰ ਗਈ ਸੀ, ਫਿਰ ਕੱਪੜੇ ਪਾ ਗਈ ਸੀ, ਫਿਰ ਆ ਕੇ ਮੈਂ ਭਾਂਡੇ ਲੱਗੀ ਸੀਗੀ ਮਾਂਜਣ। ਹਾਂ, ਚਲੋ ਕੋਈ ਨਾ ਜੀ, ਇੰਨਾ ਕੁ ਹੋਏ ਜਾਂਦਾ ਏ। ਅਤੇ ਇੱਥੇ ਮੈਂ ਭਾਂਡੇ ਲੱਗ ਗਈ ਸੀਗੀ ਧੋਣ, ਚਲੋ ਮੈਂ ਕਿਹਾ ਫਟਾਫਟ ਆਪਣੇ ਭਾਂਡੇ ਮਾਂਜ ਦਿੰਦੇ ਹਾਂ, ਕਿਚਨ ਵਗੈਰਾ ਕਲੀਨ ਕਰ ਦਿੰਦੇ ਹਾਂ। ਅਤੇ ਹਾਂਜੀ, ਉਹ ਮੈਡਮ ਸਾਡੇ ਦੇਖ ਲਓ ਵੀ ਨਾਲੇ ਜੋਬ ਕਰਦੇ ਸੀਗੇ, ਨਾਲੇ ਦੇਖ ਲਓ ਮੱਝਾਂ ਵੀ ਇੰਨੀਆਂ ਰੱਖੀਆਂ ਹੋਈਆਂ ਸੀ ਮੈਮ ਦੇ ਘਰ ਬਹੁਤ ਜ਼ਿਆਦਾ, ਸਾਰਾ ਕੰਮ ਕਰਕੇ ਆਉਂਦੇ ਸੀਗੇ, ਸਾਰਾ ਕੰਮ ਕਰ ਜਾ ਕੇ ਕਰਦੇ ਹੁੰਦੇ ਸੀਗੇ। ਵੀ ਸਲੂਟ ਆ, ਆਪਾਂ ਤਾਂ ਸਿਰਫ ਇੱਕ ਘਰ ਦਾ ਹੀ ਕੰਮ ਕਰਨਾ ਹੁੰਦਾ ਹੈ ਨਾ। ਕਈ ਭੈਣਾਂ ਮੇਰੀਆਂ ਦੇਖ ਲਓ ਵਿਚਾਰੀਆਂ ਇੰਨਾ ਕੰਮ ਕਰਦੀਆਂ ਨੇ। ਅਤੇ ਪਰ ਫਿਰ ਮੈਂ ਤਾਂ ਨਹੀਂ ਹੈਲਪਰ ਰੱਖਦੀ ਹੈਗੀ ਜੀ, ਅਤੇ ਹੈਲਪਰ 'ਤੇ ਮੈਨੂੰ ਇਹ ਹੋ ਜਾਂਦਾ, ਪਤਾ ਨਹੀਂ ਮੇਰੀ ਸੋਚ ਇਹੋ ਜਿਹੀ ਹੈ ਜੀ, ਮੈਂ ਪਹਿਲਾਂ ਸੋਚਣ ਬਹੁਤ ਬੈਠ ਜਾਂਦੀ ਹਾਂ। ਮੈਨੂੰ ਇਹ ਹੁੰਦਾ ਵੀ ਆਪਾਂ ਨੂੰ ਠੰਡ ਲੱਗਦੀ, ਉਹਨਾਂ ਨੂੰ ਕਿਹੜਾ ਨਹੀਂ ਠੰਡ ਲੱਗਦੀ ਹੋਊਗੀ ਹੈ ਨਾ, ਵੀ ਉਹ ਵੀ ਤਾਂ ਵਿਚਾਰੀਆਂ ਫਿਰ ਕਿੰਨਾ ਮਜਬੂਰੀ 'ਚ ਉਹਨਾਂ ਨੂੰ ਵੀ ਕੰਮ ਕਰਨੇ ਪੈਂਦੇ ਨੇ ਹੈ ਨਾ। ਤਾਂ ਕਰਕੇ ਫਿਰ ਮੈਨੂੰ ਇਹ ਹੁੰਦਾ ਵੀ ਮਨਾ ਉੱਠ ਉੱਠ ਕੇ ਆਪਣੇ ਕੱਪੜੇ ਧੋ, ਕੰਮ ਲੱਗ। ਪਰ ਦਿਲ ਤਾਂ ਬਿਲਕੁਲ ਨਹੀਂ ਸੀ ਅੱਜ ਕਰ ਰਿਹਾ ਮੇਰਾ ਕੱਪੜੇ ਧੋਣ ਨੂੰ ਬਿਲਕੁਲ ਵੀ, ਦੇਖ ਲਓ। ਅਤੇ ਇੱਥੇ ਜੀ ਹੁਣ ਭਾਂਡੇ ਮਾਂਜ। ਹਾਂਜੀ, ਮੈਂ ਲੱਗੀ ਹਾਂ ਹੁਣ ਕੱਪੜੇ ਤੈਅ ਕਰਨ। ਥੋੜ੍ਹੇ ਜਿਹੇ ਕੱਪੜੇ ਸੀਗੇ, ਮੈਂ ਕਿਹਾ ਚਲੋ ਸਟੈਂਡ ਉੱਪਰ ਪਏ ਸੀਗੇ, ਸੁੱਕ ਗਏ, ਬਾਕੀ ਤਾਂ ਪ੍ਰੈਸ ਕਰਵਾ ਲਏ ਸੀਗੇ, ਥੋੜ੍ਹੇ ਜਿਹੇ ਰਹਿ ਗਏ ਸੀਗੇ, ਉਹਨਾਂ ਨੂੰ ਹੁਣ ਤੈਅ ਕਰਕੇ ਰੱਖ ਦਿੰਦੇ ਹਾਂ ਆਪਾਂ। ਤੇ ਬਾਕੀ ਜੀ ਝਾੜੂ ਪੋਚਾ ਲਾ ਲਿਆ, ਕਿਚਨ ਵੀ ਆਪਾਂ ਕਲੀਨ ਕਰਤੀ, ਤੇ ਕੱਪੜੇ ਹਜੇ ਆਪਾਂ ਕੱਢਣੇ ਆ, ਕਿਉਂਕਿ ਮੈਂ ਹੁਣ ਮੈਂ ਕਿਹਾ ਵੀ ਪਹਿਲਾਂ ਬਾਅਦ 'ਚ ਹੀ ਕੱਢੂੰਗੀ। ਹੁਣ ਆਹ ਸੂਟ ਵੀ ਮੈਂ ਖੋਲ ਕੇ ਮਸ਼ੀਨ 'ਚ ਪਾ ਦੇਵਾਂ। ਹੁਣ ਮੈਂ ਬਸ ਨਹਾਉਣ ਜਾਂਦੀ ਹਾਂ, ਇਸ ਤੋਂ ਬਾਅਦ ਹੁਣ ਮੈਂ ਨਹਾ ਕੇ ਮੈਂ ਕਿਹਾ ਇਕੱਠੇ ਹੀ ਫਿਰ ਮਸ਼ੀਨ 'ਚ ਕੱਢ ਦੂੰਗੀ। ਹੁਣ ਇਹ ਵੀ ਕਾਹਨੂੰ ਛੱਡਣਾ ਇੱਕ ਸੂਟ, ਫਿਰ ਇਹ ਖੁੱਲ ਜਾਣਾ। ਮੈਂ ਕੱਲ੍ਹ ਨੂੰ ਨਹੀਂ ਫਿਰ ਧੋਣੇ ਹੈਗੇ, ਫਿਰ ਮੈਂ ਪਰਸੋਂ ਤੱਕ ਦੇਖੂੰਗੀ। ਤੇ ਕੱਪੜੇ ਹੀ ਨਹੀਂ ਇੱਕ ਤਾਂ ਲੋਟ ਆਉਂਦੇ। ਗਰਮੀਆਂ 'ਚ ਬਹੁਤ ਵਧੀਆ ਰਹਿੰਦਾ, ਗਰਮੀਆਂ 'ਚ ਮਿੰਟ 'ਚ ਕੱਪੜੇ ਸਾਰੇ ਸੈਟਿੰਗ ਹੋ ਜਾਂਦੀ ਆ। ਆਹ ਨੇ ਜੀ ਪਸ਼ਮ ਦੇ ਮੋਜੇ ਮੇਰੇ ਸੀਗੇ, ਹੁਣ ਸਹਿਜ ਦੇ ਹੋਣ ਲੱਗ ਗਏ, ਸਹਿਜ ਪਾ ਲੈਂਦੀ ਆ। ਇਹਨਾਂ 'ਚ ਆਰਾਮਦਾਰੀ ਬਹੁਤ ਆ, ਚੱਪਲ ਨਾਲ ਵੀ ਪਾ ਸਕਦੇ ਹਾਂ, ਹੱਥ ਨਾਲ ਬੁਣੇ ਹੋਏ ਨੇ। ਬਹੁਤ ਮੁਸ਼ਕਲ ਹੋਇਆ ਪਿਆ ਠੰਡ 'ਚ ਤਾਂ ਕੱਪੜੇ ਧੋਣ ਨੂੰ ਵੀ ਜੀ ਨਹੀਂ ਕਰਦਾ, ਪਰ ਹੁਣ ਜਿਵੇਂ ਹੁਣ ਕੰਮ ਲੱਗ ਗਈ ਮੈਂ, ਹਨਾ, ਹੁਣ ਕੰਮ ਕਰ ਰਹੀ ਹਾਂ, ਹੁਣ ਨਹੀਂ, ਹੁਣ ਮੈਂ ਲੂਮ ਵੀ ਨਹੀਂ ਦੇਣਾ। ਹੁਣ ਇੰਨਾ ਜ਼ਿਆਦਾ ਉਹ ਹੋ ਗਿਆ, ਮਤਲਬ ਕਿ ਸਰੀਰ ਫਿਰ ਆਪਣੇ ਆਪ ਕੰਮ ਕਰਦੇ ਗਰਮ ਹੋ ਜਾਂਦਾ, ਫਿਰ ਕੰਮ ਵਧੀਆ ਹੋ ਜਾਂਦਾ ਏ। ਲਓ ਜੀ, ਇਹਨਾਂ ਨੂੰ ਆਪਾਂ ਰੱਖ ਦਈਏ। ਇਸ ਤੋਂ ਬਾਅਦ ਹੁਣ ਮੈਂ ਜਾਊਂਗੀ ਨਹਾਉਣ, ਫਿਰ ਤੁਹਾਨੂੰ ਨਹਾ ਕੇ ਮਿਲਾਂਗੇ, ਕੱਪੜੇ ਕੱਢਦੇ ਹਾਂ। ਹਾਂਜੀ ਫਰੈਂਡਸ, ਆਪਾਂ ਲਈ ਜੀ ਨਹਾ। ਹਾਏ, ਮੇਰੇ ਕੱਪੜੇ ਜਦ ਸੁੱਕਣੇ ਪਾਉਂਦੀ ਸੀ ਨਾ, ਗਿੱਲੀ ਹੋ ਗਈ, ਕਿਉਂਕਿ ਮੈਂ ਉਹ ਕੱਪੜੇ ਧੋਏ ਸੀਗੇ, ਥੋੜ੍ਹੀ ਜਿਹੀ ਠੰਡੀ ਠੰਡੀ ਜਿਹੀ ਹੋ ਗਈ, ਜੈਕਟ ਗਿੱਲੀ ਹੋ ਗਈ। ਚੱਲ ਕੋਈ ਨਾ, ਸੁੱਕ ਜੂਗੀ ਇੰਨੀ ਕੁ ਤਾਂ। ਕੱਪੜੇ ਹੀ ਲੱਗੇ ਹੋਏ ਨੇ ਨਾਲ, ਵੈਸੇ ਪਾਣੀ ਨਹੀਂ, ਉਹ ਕੱਪੜੇ, ਸੁੱਕੇ ਕੱਪੜੇ ਨਾ ਥੋੜ੍ਹੇ ਸੁਕਾ ਕੇ ਲਾਏ ਹੋਏ ਸੀ, ਉਹ ਮੈਂ ਰੱਖ ਕੇ ਬਾਂਹ ਦੇ ਉੱਤੇ ਪਾ ਰਹੀ ਸੀ। ਤੇ ਨਹਾ ਲਏ ਜੀ ਆਪਾਂ, ਨਹਾ ਕੇ ਹੋ ਗਏ ਆਪਾਂ ਫ੍ਰੀ, ਕੰਮ ਵੀ ਆਪਣੇ ਸਾਰੇ ਨਿਬੜ ਗਏ, ਝਾੜੂ ਪੋਚਾ ਵਗੈਰਾ ਆਪਾਂ ਨੇ ਸਾਰੀ ਕਲੀਨਿੰਗ ਕਰ ਲਈ, ਕਿਚਨ ਵਗੈਰਾ ਸਾਰਾ ਕਲੀਨ ਆ ਆਪਣਾ ਹੁਣ। ਤੇ ਇੱਧਰ ਜਿਹੜੇ ਕੱਪੜੇ ਸੀਗੇ ਛੋਟੇ, ਉਹ ਮੈਂ ਅੰਦਰ ਲਿਆ ਕੇ ਪਾ ਲਏ ਥੋੜ੍ਹੇ ਜਿਹੇ, ਇੱਥੇ ਸੁੱਕਣਗੇ। ਫਿਰ ਮੈਂ ਕਿਹਾ ਬਾਅਦ 'ਚ ਛੋਟੇ ਛੋਟੇ ਸ਼ਾਮ ਨੂੰ ਚੱਕਣੇ ਔਖੇ ਹੋ ਜਾਂਦੇ ਨੇ। ਤੇ ਇੱਧਰ ਜੀ ਆਪਣੇ ਆਪ ਹੀ ਕੱਪੜੇ ਵਾਸ਼ ਕਰ ਹੋ ਗਏ। ਸ਼ਾਮ ਨੂੰ ਹੁਣ ਇਹਨਾਂ ਨੂੰ ਆਪਾਂ ਚੱਕ ਲਾਂਗੇ। ਵਿਹੜਾ ਵੀ ਆਪਾਂ ਧੋ ਲਿਆ, ਵਿਹੜਾ ਵੂਹੜਾ ਧੋ ਕੇ ਆਪਾਂ ਆਪਣਾ ਵਿਹਲੇ ਹੋ ਗਏ। ਤੇ ਠੰਡ ਬਹੁਤ ਲੱਗਦੀ ਆ ਕੰਮ ਕਰਕੇ, ਕਿਉਂਕਿ ਮੈਂ ਕੱਪੜੇ ਬਾਅਦ ਵਿੱਚ ਕੱਢੇ ਨੇ। ਮੈਨੂੰ ਆਈਂ ਸੀਗਾ ਵੀ ਨਹਾ ਕੇ ਫਿਰ ਇੱਕ ਸੂਟ ਮੇਰਾ ਰਹਿ ਜਾਊਗਾ, ਵੀ ਉਹ ਵੀ ਮੈਂ ਚੱਲ ਵਾਸ਼ ਕਰੇ ਦਿੰਦੀ ਆ। ਫਿਰ ਉਹ ਵਾਸ਼ ਕਰਕੇ ਫਿਰ ਹੁਣ ਮੈਂ ਆਪਣਾ ਹੁਣ ਬਹਿਨੀ ਆ ਰਜਾਈ ਦੇ ਵਿੱਚ, ਨਾਲੇ ਦੇਖਦੇ ਆ ਵਲੌਗਸ ਵਗੈਰਾ, ਨਾਲੇ ਆਪਣੇ ਦੇਖਦੇ ਆ ਜਿਹੜਾ ਪਾਇਆ ਹੋਇਆ, ਮੈਂ ਆਪਣਾ ਵੀ ਨਹੀਂ ਦੇਖਿਆ ਹਜੇ। ਤੇ ਪੈਰ ਵੀ ਠੰਡੇ ਹੋ ਗਏ, ਦੇਖਾਂ ਜਰਾਬਾਂ ਖੋਲ੍ਹਣੀਆਂ ਪੈਣਗੀਆਂ, ਖੋਲ੍ਹਦੀ ਹਾਂ ਇਹਨਾਂ ਨੂੰ। ਇਹਨਾਂ ਜਿੰਨਾ ਮਰਜ਼ੀ ਪਾਣੀ ਤੋਂ ਬਚਾ ਕੇ ਉਹ ਕਰ ਲਓ, ਫਿਰ ਵੀ ਸਿੱਲੀਆਂ ਸਿੱਲੀਆਂ ਹੋ ਜਾਂਦੀਆਂ ਨੇ। ਦੇਖਦੀ ਹਾਂ, ਜੈਕਟ ਵਗੈਰਾ ਵੀ ਖੋਲ੍ਹ ਕੇ ਰੱਖ ਦੇਣੀ ਮੈਂ। ਬਹੁਤ। ਲਓ ਜੀ, ਆਪਾਂ ਲੱਗੇ ਹਾਂ ਚਾਹ ਪੀਣ ਗਰਮ ਗਰਮ, ਆ ਜਾਓ ਤੁਸੀਂ ਵੀ ਪੀ ਲਓ। ਨਾਲ ਲੱਗੇ ਆ ਨਮਕੀਨ ਵਗੈਰਾ ਖਾਣ। ਆਹ ਥੋੜ੍ਹਾ ਜਿਹਾ ਹਲਵਾ ਬਚਿਆ ਹੋਇਆ ਸੀ ਕੱਲ੍ਹ ਵਾਲਾ ਗਜਰੇਲਾ, ਉਹ ਖਾਵਾਂਗੇ। ਤੇ ਮਿਲੋ ਜੀ ਆਪਣੇ ਬੱਚਿਆਂ ਨੂੰ, ਸਹਿਜ, ਅਭੀ। ਲਓ ਜੀ, ਲਓ ਜੀ, ਮਿਲੋ ਸਹਿਜ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਅਭਿਸ਼ੋਤ ਨੂੰ ਹੈ ਸੰਗ ਆਊ ਮੁੰਡਾ, ਸੰਗ ਗਿਆ। ਕੁੜੀ ਆ ਕੁੜੀ ਸਾਡੀ, ਇਹ ਕੁੜੀ, ਇਹ ਕੁੜੀਆਂ ਵਰਗਾ ਮੁੰਡਾ ਜੀ। ਹਾਂਜੀ ਦੀਦੀ, ਦੀਦੀ ਕਹਿੰਦੀ ਮੈਂ ਗਜਰੇਲਾ ਨਹੀਂ ਹੈਗਾ, ਥੋੜਾ ਜਿਹਾ ਇਹਦਾ ਵਾਸਤੇ ਬਚਿਆ ਹੋਇਆ ਸੀ। ਖਾਣਾ ਥੋੜਾ ਖਾ ਲੈ ਜਿੰਨਾ ਖਾਣਾ। ਇਹਨੂੰ ਘੱਟ ਪਸੰਦ ਹੈ ਇਹੋ ਜਿਹੀ ਚੀਜ਼ਾਂ।
ਓਹੋ ਮੰਮਾ, ਹੁਣ ਲਿਆ ਤਾਂ
ਤੈਨੂੰ ਪਸੰਦ ਆ ਸਹਿਜ? ਹੋਰ ਬਣਾ ਕੇ ਦਵਾਂ?
ਬਣਾ ਦੇ।
ਜੇ ਨਾ ਖਾਧਾ ਫੇਰ?
ਖਾਊਂਗੀ, ਦੇਖਾ ਤੁਸੀਂ।
ਜੀ ਆਪਾਂ ਹੁਣ ਲੱਗਿਆ ਚਾਹ ਪੀਣ ਤੇ ਠੰਡ ਨੇ ਬੱਸ ਕਰਾਈ ਪਈ ਆ।
ਗਾਇਸ, ਅੱਜ ਠੰਡ ਬਹੁਤ ਹੈ।
ਮੈਂ ਤਾਂ ਜੱਦੀ ਔਰ ਰਜਾਈ ਦੇ ਵਿੱਚ ਕੱਪੜੇ ਕੁੱਪੜੇ ਧੋ ਕੇ ਪੈ ਗਏ।
ਗਾਇਸ, ਅਸੀਂ ਆਏ ਮੰਮਾ ਤੇ ਸਾਨੂੰ ਫੇਸ ਤੇ ਜਾਦੂ ਦਿਖਿਆ। ਜਾਦੂ ਕੀ, ਰੈੱਡ ਰੈੱਡ ਫੇਸ ਹੋਇਆ ਪਿਆ ਸੀ ਮੰਮਾ ਦਾ।
ਮੈਨੂੰ ਠੰਡ ਲੱਗਦੀ ਸੀ, ਮੈਨੂੰ ਭਾਈ ਨੂੰ ਵੀ ਨਾ ਰਜਾਈ ਦੇ ਵਿੱਚ ਨਿੱਘ ਨਹੀਂ ਆ ਰਿਹਾ ਸੀਗਾ, ਠੰਡ ਠੰਡ ਲੱਗੀ ਗਈ ਆ। ਮੇਰੇ ਪੈਰ ਹਜੇ ਵੀ ਬਰਫ਼ ਵਰਗੇ ਪਏ ਆ ਤੇ ਉਹ ਜੈਕਟ ਜੀ ਮੈਂ ਖੋਲਤੀ ਸੀਗੀ। ਖਾਣਾ
ਬਣਾ ਕੇ ਦੇ।
ਖਾ ਫਿਰ। ਕੀ ਬਣਾ ਕੇ ਦਵਾਂ ਅੱਜ?
ਆ ਖਾ ਲੈ ਲੈ, ਮੈਂ ਨਹੀਂ ਖਾਣਾ ਹਜੇ।
ਥੱਪੜ ਮਾਰੂ ਨਾ, ਦੋਨਾਂ ਵਾਸਤੇ ਹੀ ਆ ਇਹ।
ਬਸ।
ਦੇਖ ਲੈ ਹੁਣ ਕਹਿੰਦਾ ਮੈਂ ਹੁਣ ਖਤਮ ਹੋ ਗਿਆ, ਹੁਣ ਕਹਿੰਦਾ ਮੰਮਾ ਬਣਾ ਕੇ ਦਿਓ ਅੱਜ। ਕੱਲ ਕਹਿੰਦਾ ਮੈਂ ਨਹੀਂ ਖਾਣਾ, ਥੋੜਾ ਜਿਹਾ ਖਾਧਾ ਇਹਨੇ।
ਕੱਲ ਗਾਇਸ ਇੰਨਾ ਟੇਸਟੀ ਮੰਮਾ ਨੇ ਬਣਾਇਆ ਸੀ ਨਾ।
ਕੱਲ ਗਰਮ ਸੀ ਮੂੰਹ ਉਹ
ਖਾ ਲੈ ਫਿਰ ਜਿੰਨਾ ਖਾਣਾ, ਦੋ ਜਾਣੇ ਖਾਓ।
ਠੰਡਾ ਇਹ? ਠੰਡਾ ਮੰਮਾ ਇਹ?
ਠੀਕ ਠੀਕ ਨਾਰਮਲ ਜਿਹਾ ਕਰਕੇ ਲੈ ਕੇ ਆਈ ਆ, ਖਾ ਲਓ। ਤੇ ਫੇਰ ਜੀ ਬਸ ਹੁਣ ਆਪਾਂ ਕੀ ਕਹਿੰਦੇ ਹੁੰਦੇ ਨੇ, ਪੀ ਲਈਏ ਚਾਹ।
ਠੀਕ ਆ।
ਸਕੂਲ ਤੋਂ ਆ ਗਏ ਇਹ, ਆਏ ਨੇ ਪੂਰੇ 3:45 ਨਾ, 4:55 ਤੇ ਆਏ ਆ ਨਾ, ਨਾ ਸੌਰੀ, 3:55 ਤੇ।
ਹੋ ਗਏ 4 ਵੱਜ ਗਏ।
ਹਾਂ, 3:55 ਤੇ ਆਏ ਨੇ। ਬਸ ਇਹਨਾਂ ਨੂੰ ਹੋਏ ਨੇ 5 ਕੁ ਮਿੰਟ ਹੋਏ ਨੇ ਆਇਆਂ ਨੂੰ। ਡਰੈਸ ਵਗੈਰਾ ਹੀ ਚੇਂਜ ਕੀਤੀ ਆ, 5-6 ਮਿੰਟ ਹੋਏ ਨੇ, ਡਰੈਸ ਵਗੈਰਾ ਹੀ ਚੇਂਜ ਕੀਤੀ ਆ ਤੇ ਮੈਂ ਉਦੋਂ ਦੀ ਉਹ ਪਈ ਸੀ ਰਜਾਈ।
5 ਮਿੰਟ ਨਹੀਂ ਮੰਮਾ।
ਹਾਂਜੀ ਫਰੈਂਡਸ, ਆਪਾਂ ਲੱਗਿਆ ਜੀ ਆਲੂ ਉਬਾਲਣ। ਹੁਣ ਮੇਰੇ ਬਾਂਦਰ ਦੀ ਫਰਮਾਇਸ਼ ਆ, ਕਹਿੰਦਾ ਸਹਿਜ ਦੀ ਕੱਲ ਫਰਮਾਇਸ਼ ਪੂਰੀ ਕੀਤੀ ਆ ਮੰਮਾ, ਅੱਜ ਮੇਰੀ ਫਰਮਾਇਸ਼ ਪੂਰੀ ਕਰੋ।
ਮੈਂ ਬੰਦਰ ਨਹੀਂ ਹੈਗਾ।
ਹੋਰ ਕੀ ਆ, ਤੂੰ ਬਾਂਦਰੇ ਆ ਜਿਹੜਾ ਠੰਡ 'ਚ ਵੀ ਬਹਿੰਦਾ ਨਹੀਂ ਹੈਗਾ, ਫਿਰਦਾ ਬਾਹਰ।
ਮੈਂ ਮੁੰਡਾ ਹਾਂ, ਮੈਂ ਅਭੀ ਆ, ਮੈਂ ਅਭੀ ਆ।
ਤੇ ਕਹਿੰਦਾ ਮੰਮਾ ਮੈਨੂੰ ਨਹੀਂ ਪਤਾ ਹੈਗਾ, ਸਹਿਜ ਦੀ ਫਰਮਾਇਸ਼ ਪੂਰੀ ਕੀਤੀ ਆ, ਹੁਣ ਮੇਰੀ ਵੀ ਕਰੋ ਤੇ ਮੈਨੂੰ ਵੀ ਆਲੂ ਵਾਲੇ ਪਰੌਂਠੇ ਬਣਾ ਕੇ ਦਿਓ। ਦੱਸੋ ਜੀ, ਹੁਣ ਮੈਨੂੰ ਆਲੂ ਵਾਲੇ ਪਰੌਂਠੇ ਬਣਾਉਣੇ ਪੈਣੇ। ਹੁਣ ਮੈਂ ਸਹਿਜ ਦੇ ਪਾਪਾ ਨੂੰ ਫੋਨ ਕੀਤਾ, ਪਹਿਲਾਂ ਤਾਂ ਉਹ ਕਹਿੰਦੇ ਮੈਂ ਨਹੀਂ ਇਹਦੇ ਜੋਗੇ ਬਣਾ ਦੇ। ਫਿਰ ਮੈਂ ਕਿਹਾ ਦੇਖੀ ਹੁਣ ਮੈਂ ਇੰਨੀਆਂ ਇੰਨੀਆਂ ਚੀਜ਼ਾਂ ਬਣਾਉਂਗੀ ਇਕੱਲੇ ਇਕੱਲੇ ਵਾਸਤੇ, ਵੀ ਪਹਿਲਾਂ ਹੁਣ ਮੈਂ ਸਬਜ਼ੀ ਬਣਾਉਂਗੀ, ਫਿਰ ਮੈਂ ਰੋਟੀ ਬਣਾਵਾਂ, ਫਿਰ ਮੈਂ ਇਹਦੇ ਵਾਸਤੇ ਆਲੂ ਵਾਲੇ ਬਣਾਵਾਂ। ਮੈਂ ਕਿਹਾ ਹੁਣ ਤੁਸੀਂ ਆਲੂ ਵਾਲੇ ਪਰੌਂਠੇ ਖਾ ਲਿਓ ਤੁਸੀਂ ਵੀ, ਕੁਛ ਨਹੀਂ ਹੁੰਦਾ ਦਹੀਂ ਦੇ ਨਾਲ ਜਾਂ ਦੁੱਧ ਨਾਲ ਖਾ ਲੈਣਗੇ। ਚਲੋ ਜੀ, ਹੁਣ ਮੈਂ ਆਲੂ ਧਰ ਦੇਵਾਂ ਗਰਮ। ਇੱਕ ਤਾਂ ਨਾ ਨਿਆਣਿਆਂ ਦੀਆਂ ਫਰਮਾਇਸ਼ਾਂ ਨੇ ਨਾ ਜਿਹੜੀਆਂ ਪੂਰੀਆਂ ਤਾਂ ਕਰਨੀਆਂ ਨਹੀਂ ਚਾਹੀਦੀਆਂ। ਵੈਸੇ ਤਾਂ ਮੈਂ ਕਰਦੀ ਨਹੀਂ ਹੈਗੀ ਵੀ ਹਾਂ ਇੱਕ ਚੀਜ਼ ਮੰਗੇ ਤੇ ਉਹ ਕਰਦੇ ਨੇ, ਇੱਕ ਦੋ ਦਿਨਾਂ ਬਾਅਦ ਇਹ ਮੰਗਣ। ਪਰ ਹੁਣ ਸਾਨੂੰ ਆਲੂ ਵਾਲੇ ਪਰੌਂਠੇ ਬਣਾਇਆ ਨੂੰ ਵੀ ਕਾਫੀ ਟਾਈਮ ਹੋ ਗਿਆ। ਅਸੀਂ ਬਣਾਏ ਸੀਗੇ, ਮਤਲਬ ਕਿ ਅਸੀਂ ਖਾਧੇ ਸੀਗੇ, ਬਾਠਾਂ ਗਏ ਹੋਏ ਸੀ ਉੱਥੇ, ਮੰਮੀ ਨੇ ਬਣਾ ਕੇ ਖਿਲਾਏ ਸੀਗੇ ਆਲੂ ਦੇ ਪਰਾਂਠੇ, ਅਸੀਂ ਆਪ ਖੁਦ ਨਹੀਂ ਬਣਾਏ ਹੈਗੇ। ਮੈਨੂੰ ਲੱਗਦਾ ਇਹਨਾਂ ਦੇ ਸਕੂਲ ਜਦੋਂ ਜਾਂਦੇ ਸੀ ਉਦੋਂ ਦੇ ਬਣਾਏ ਹੋਏ ਨੇ। ਫਿਰ ਜਦੋਂ ਛੁੱਟੀਆਂ ਵੀ ਕਿੰਨੀਆਂ ਆ ਗਈਆਂ ਵਿੱਚ। ਤੇ ਆਪਾਂ ਵਰਤਦੇ ਆ ਜੀ ਪਰੌਂਠਿਆਂ ਵਾਸਤੇ ਲਾਲ ਆਲੂ। ਹਾਏ ਹੈ ਸਹਿਜ, ਹੈਲਪ ਤਾਂ ਕੋਈ ਨਹੀਂ ਪੈਣੀ ਚਾਹੀਦੀ, ਬਸ ਰਜਾਈ 'ਚ ਬੈਠੇ ਰਹੋ ਤੁਸੀਂ।
ਨਾ, ਮੈਂ ਫਿਰ ਨਹੀਂ, ਦੱਸੋ।
ਨਹੀਂ ਨਹੀਂ, ਕੋਈ ਹੈਲਪ ਨਹੀਂ ਚਾਹੀਦੀ।
ਕੋਈ ਨਹੀਂ,
ਸਹਿਜ ਆ, ਹਾਏ ਹਾਏ, ਤੂੰ ਸਹਿਜ, ਠੰਡ ਬਹੁਤ ਹੈ, ਜਾ ਬਹਿ ਜਾ।
ਨਹੀਂ, ਇੰਨੀ ਠੰਡ ਨਹੀਂ ਹੈਗੀ।
ਤੁਹਾਨੂੰ ਨਹੀਂ ਲੱਗਦੀ, ਮੈਂ ਚਲੀ ਜਾਂਦੀ ਹਾਂ, ਮੈਂ ਬਹਿ ਜਾਂਦੀ ਹਾਂ।
ਦੱਸੋ ਕੋਈ ਹੈਲਪ।
ਸਹਿਜ ਰੋਟੀ ਬਣਾਊਗੀ।
ਹਾਂਜੀ।
ਸਹਿਜ ਬਣਾਊਗੀ ਆਲੂ ਵਾਲੇ ਪਰੌਂਠੇ।
ਲਿਓ।
ਤੇ ਮੈਂ ਬਣਾਉਂਗੀ, ਮੈਂ ਬੈਠੂੰਗੀ।
ਮੈਂ ਗੁੰਨਣੀ ਬਸ ਸੁੱਕਣ।
ਮੈਂ
ਮੰਮਾ, ਅੱਜ ਨਾ ਮੈਂ ਥੋੜੇ ਜਿਹੇ ਪਰਾਂਠੇ ਆਏ ਕਰਕੇ, ਕੀ ਕਹਿੰਦੇ ਹੁੰਦੇ ਉਹਨੂੰ, ਵੇਲਣਾ ਕਹਿੰਦੇ ਆ ਨਾ।
ਇੰਨਾ ਟਾਈਮ ਨਹੀਂ ਸਹਿਜ, ਅੱਜ ਤਾਂ ਮੈਨੂੰ ਬਸ ਕੰਮ ਕਰਦੇ। ਧੁੰਦ ਇੰਨੀ ਪੈ ਚੁੱਕੀ ਆ ਜੀ ਬਹੁਤ ਜ਼ਿਆਦਾ। ਹਜੇ ਟਾਈਮ ਹੋਇਆ, ਕਿੰਨਾ ਟਾਈਮ ਹੋ ਗਿਆ ਸਹਿਜ?
ਪਤਾ ਨਹੀਂ, I think 5 o'clock ਹੋਈ।
ਤੇ ਧੁੰਦ ਬਹੁਤ ਜ਼ਿਆਦਾ ਪੈ ਚੁੱਕੀ ਆ। ਇਹ 'ਚ ਮਿੱਟੀ ਕਿੰਨੀ ਆ ਆਲੂਆਂ 'ਚ, ਪਰ ਨਿਗਾਹ ਇੰਨੀ ਸਾਫ ਸੁਥਰੇ ਜਿਹੇ ਆਲੂ ਦੇ ਦਿਆ ਕਰੋ। ਬੁਰਾ ਹਾਲ ਆ ਬਈ, ਬਹੁਤ ਬੁਰਾ ਹਾਲ ਆ। ਤੇ ਇੱਕ ਮੇਰੀ ਭੈਣ ਕਹਿੰਦੀ ਤੁਸੀਂ ਵਲੌਗ ਲੰਬੇ ਨਾ ਬਣਾਇਆ ਕਰੋ, ਛੋਟੇ ਬਣਾਇਆ ਕਰੋ। ਮੈਂ ਕੀ ਕਰਾਂ ਜੀ, ਗੱਲਾਂ ਕਰਦੇ ਕਰਦੇ ਲੰਬਾ ਹੋ ਜਾਂਦਾ ਵਲੌਗ। ਚਲੋ ਜੀ, ਹੁਣ ਮੈਂ ਤੁਹਾਡੇ ਨਾਲ ਆਟਾ ਗੁੰਨ ਲਵਾਂ, ਮੈਂ ਤੁਹਾਨੂੰ ਫੇਰ ਮਿਲੂੰਗੀ।
ਬਾਅਦ ਵਿੱਚ ਮਿਲਦੇ। ਓਕੇ।
ਹਾਂਜੀ, ਇੱਥੇ ਲੱਗ ਗਈ ਸੀਗੀ ਮੈਂ ਆਟਾ ਗੁੰਨਣ। ਆਟਾ ਗੁੰਨ ਕੇ ਹੁਣ ਆਪਾਂ ਫਟਾਫਟ ਫਿਰ ਬਣਾਵਾਂਗੇ ਰੋਟੀ। ਮੈਨੂੰ ਇਹ ਸੀਗਾ, ਨਹੀਂ, ਆਟਾ ਗੁੰਨ ਕੇ ਰੋਟੀ ਨਹੀਂ ਹਜੇ ਬਣਾਉਣੀ ਸੱਚ, ਆਪਾਂ ਬਣਾਉਣੇ ਆ ਪਰਾਂਠੇ। ਮਤਲਬ ਕਿ ਮੈਂ ਆਲੂ ਧਰ ਦੂੰਗੀ, ਮੈਂ ਕਿਹਾ ਆਟਾ ਫਿਰ ਉਨੇ ਟਾਈਮ 'ਚ ਵਧੀਆ ਹੋ ਜਾਂਦਾ ਹੈ ਨਾ, ਪਹਿਲਾਂ ਗੁੰਨ ਕੇ ਰੱਖਿਆ ਹੋਇਆ ਸੈੱਟ ਹੋ ਜਾਂਦਾ ਹੈ ਨਾ ਵਧੀਆ। ਹਾਂਜੀ, ਜਿਹੜੇ ਮੇਰੇ ਚੈਨਲ 'ਤੇ ਨਿਊ ਆਏ ਹੋ ਜੀ, ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਔਰ ਮੇਰੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਔਰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਆ ਕਰੋ। ਪਲੀਜ਼, ਤੁਸੀਂ ਬਹੁਤ ਘੱਟ ਵਾਚ ਕਰਦੇ ਹੋ, ਪਲੀਜ਼ ਜ਼ਿਆਦਾ ਤੋਂ ਜ਼ਿਆਦਾ ਵਾਚ ਕਰਿਆ ਕਰੋ ਹੈ ਨਾ, ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਸ ਤੋਂ ਬਾਅਦ ਜੀ, ਹਾਂਜੀ, ਆਪਾਂ ਆਲੂ ਉਬਾਲ ਲਏ ਸੀਗੇ ਅਤੇ ਇਹਦੇ ਵਿੱਚ ਆਲੂ ਮੈਸ਼ ਕਰਕੇ ਮੈਂ ਪਾ ਲਿਆ ਸੀਗਾ ਭੁੰਨਿਆ ਹੋਇਆ ਜੀਰਾ, ਆਪਣਾ ਜੀਰਾ, ਜਵੈਣ, ਕਾਲੀ ਮਿਰਚ ਔਰ ਨਮਕ ਔਰ ਇਹ ਹੈਗਾ ਸੀਗਾ ਪਿਆਜ਼, ਅਦਰਕ ਅਤੇ ਹਰੀ ਮਿਰਚ ਹੈ ਨਾ। ਇਹ ਮੈਂ ਚੌਪਰ ਦੇ ਵਿੱਚ ਚੌਪ ਕਰ ਲਏ ਸੀਗੇ, ਵਿੱਚ ਪਾ ਲਏ ਸੀਗੇ, ਮਿਕਸ ਕਰ ਲਏ ਸੀਗੇ ਅਤੇ ਵਿੱਚ ਇਹ ਸਾਰੇ ਵੀ ਬਾਕੀ ਮਸਾਲੇ ਪਾ ਲਏ ਸੀਗੇ। ਹੋਰ ਇੱਕ ਪਾਇਆ ਸੀਗਾ ਧਨੀਆ ਪਾਊਡਰ ਹੈ ਨਾ। ਮਤਲਬ ਕਿ ਇਹ ਸਾਰੇ ਮਿਕਸ ਕਰਕੇ ਇਹਨਾਂ ਨੂੰ ਇੱਕ ਵਧੀਆ ਆਪਾਂ ਐਨ ਤਿਆਰ ਕਰ ਲਏ ਸੀਗੇ। ਅਸੀਂ ਥੋੜ੍ਹਾ ਸਪਾਈਸੀ ਖਾਂਦੇ ਹਾਂ, ਸਾਨੂੰ ਥੋੜ੍ਹਾ ਜਿਹਾ ਫਿੱਕਾ ਜਿਹਾ ਘੱਟੇ ਪਸੰਦ ਆ।
ਤੇ ਆਪਾਂ ਐਨ ਪੂਰਾ ਸਪਾਈਸੀ ਖਾਂਦੇ ਹਾਂ, ਮੇਰੇ ਬੱਚੇ ਵੀ ਸਪਾਈਸੀ ਖਾਂਦੇ ਆ, ਅਸੀਂ ਸਾਰੇ ਜਾਣੇ ਸਪਾਈਸੀ ਖਾਂਦੇ ਹਾਂ। ਤੇ ਐਨ ਆਪਾਂ ਹਰੀਆਂ ਮਿਰਚਾਂ ਪਾਈਆਂ ਸੀ ਖੂਬ ਸਾਰੀਆਂ, ਇੰਨੇ ਜ਼ਿਆਦਾ ਟੇਸਟੀ ਪਰੌਂਠੇ ਬਣੇ ਸੀ ਨਾ, ਬਹੁਤ ਹੀ ਜ਼ਿਆਦਾ। ਜਿਨ੍ਹਾਂ ਜਿਨ੍ਹਾਂ ਨੇ ਖਾਧੇ ਹੋਏ ਆ, ਉਹ ਤਾਂ ਮੈਨੂੰ ਇਹੀ ਕਹਿੰਦੇ ਹੁੰਦੇ ਆ ਵੀ ਅਸੀਂ ਜਦ ਤੇਰੇ ਕੋਲ ਆਉਂਗੇ ਨਾ, ਬਸ ਸਾਨੂੰ ਹੋਰ ਕੁਛ ਨਾ ਬਣਾਈਂ, ਸਾਨੂੰ ਸਿਰਫ ਆਲੂ ਦੇ ਪਰਾਂਠੇ ਬਣਾ ਕੇ ਖਿਲਾ ਦੀਂ। ਇੰਨੇ ਜ਼ਿਆਦਾ ਪਸੰਦ ਕਰਦੇ ਨੇ ਮੇਰੇ ਹੱਥ ਦੇ ਆਲੂ ਦੇ ਪਰਾਂਠੇ ਬਣੇ ਹੋਏ ਸਾਰੇ ਜਾਣੇ। ਮੈਂ ਕੋਈ ਵੀ ਪਰਾਂਠੇ ਬਣਾਵਾਂ, ਮੈਂ ਸਪਾਈਸੀ ਐਨ ਵਧੀਆ ਬਣਾਉਂਦੀ ਹਾਂ। ਤੇ ਤਾਰੀਫ ਤਾਂ ਵੈਸੇ ਆਪਣੀ ਕਰਨੀ ਨਹੀਂ ਚਾਹੀਦੀ, ਆਪਣੇ ਮੂੰਹੋਂ ਮੀਆਂ ਮਿੱਠੂ, ਪਰ ਜੋ ਸੱਚ ਆ ਜੀ, ਮੈਨੂੰ ਸਾਰੇ ਇਹੀ ਕਹਿੰਦੇ ਹੁੰਦੇ ਨੇ ਵੀ ਜਦੋਂ ਅਸੀਂ ਤੇਰੇ ਕੋਲ ਆਵਾਂਗੇ, ਇੱਥੇ ਆਪਾਂ ਖੂਬ ਸਾਰਾ ਪਾ ਲਾਂਗੇ ਵਿੱਚ ਹਰਾ ਧਨੀਆ। ਉਸ ਤੋਂ ਬਾਅਦ ਆਪਾਂ ਲੋਈਆ ਲੈ ਲਾਂਗੇ, ਲੋਈਆ ਲੈ ਕੇ ਉਸ ਦੇ ਵਿੱਚ ਐਡ ਕਰ ਲਾਂਗੇ ਵਿੱਚ ਆਪਣਾ ਆਲੂ ਦਾ ਮਿਕਸਚਰ ਜਿਹੜਾ ਬਣਾਇਆ ਸੀਗਾ, ਤੇ ਉਹ ਤਿਆਰ ਕਰਕੇ ਆਪਾਂ ਬਣਾ ਦਾਂਗੇ ਪਰਾਂਠੇ। ਸੱਚੀ ਗੱਲ ਹੈ ਜੀ, ਮੈਨੂੰ ਸਾਰੇ ਹੀ ਕਹਿੰਦੇ ਹੁੰਦੇ ਨੇ ਵੀ ਅਸੀਂ ਜਦ ਵੀ ਆਉਂਗੇ ਨਾ, ਸਾਨੂੰ ਆਲੂ ਦੇ ਪਰਾਂਠੇ ਬਣਾ ਕੇ ਖਿਲਾ ਦੀਂ, ਕਚੌਰੀਆਂ ਬਣਾ ਕੇ ਖਿਲਾਈਂ, ਹੈ ਨਾ। ਸਾਰਿਆਂ ਨੂੰ ਇੰਨਾ ਜ਼ਿਆਦਾ ਪਸੰਦ ਨੇ, ਮਤਲਬ ਕਿ ਇਹ ਚੀਜ਼ਾਂ ਮੈਨੂੰ ਬਣਾਉਣ ਦਾ ਸ਼ੌਂਕ ਵੀ ਬਹੁਤ ਆ ਤੇ ਸਾਰਿਆਂ ਨੂੰ ਪਸੰਦ ਵੀ ਬਹੁਤ ਜ਼ਿਆਦਾ ਆਉਂਦੇ ਨੇ। ਸਾਰੇ ਕਹਿੰਦੇ ਹੁੰਦੇ ਨੇ ਵੀ ਪਤਾ ਨਹੀਂ ਤੇਰੇ ਹੱਥਾਂ ਦੇ ਵਿੱਚ ਕੀ ਜਾਦੂ ਆ ਵੀ ਤੂੰ ਇੰਨਾ ਟੇਸਟੀ ਕਿਵੇਂ ਬਣਾ ਦਿੰਦੀ ਆ ਨਾ, ਹਰ ਇੱਕ ਚੀਜ਼ ਇੰਨੀ ਟੇਸਟੀ ਕਿਵੇਂ ਹੁੰਦੀ ਆ। ਤੇ ਇੰਨੇ ਖੁਸ਼ ਹੋ ਕੇ ਖਾਂਦੇ ਨੇ, ਹਰੇਕ ਕੋਈ ਬਹੁਤ ਜ਼ਿਆਦਾ ਖੁਸ਼ ਹੋ ਕੇ ਖਾਂਦੇ ਨੇ। ਪਰ ਤਾਰੀਫ ਤਾਂ ਆਪਣੀ ਕਰਨੀ ਨਹੀਂ ਚਾਹੀਦੀ ਹੈਗੀ ਫਿਰ, ਪਰ ਜਿਹੜੀ ਗੱਲ ਜੀ ਸੱਚ ਆ ਉਹ ਸੱਚੀ ਆ, ਕਿਉਂਕਿ ਹੁਣ ਜਿਹੜੇ ਮੇਰੇ ਰਿਸ਼ਤੇਦਾਰ ਉਹ ਤਾਂ ਵਲੋਗ ਦੇਖਦੇ ਹੀ ਨੇ, ਕਿਉਂਕਿ ਜਿਨ੍ਹਾਂ ਨੇ ਖਾਧੇ ਹੋਏ ਨੇ ਉਹਨਾਂ ਨੂੰ ਪਤਾ ਏ। ਜਿਨ੍ਹਾਂ ਜਿਨ੍ਹਾਂ ਨੇ ਵੀ ਮੇਰੇ ਹੱਥਾਂ ਦੇ ਪਰਾਂਠੇ ਖਾਧੇ ਹੋਏ ਨੇ, ਉਹ ਇੰਨੇ ਜ਼ਿਆਦਾ ਅਗਲਾ ਦੁਬਾਰੇ ਦੁਬਾਰੇ ਕਹਿੰਦਾ ਹੁੰਦਾ ਵੀ ਹਾਂ ਅਸੀਂ ਤੇਰੇ ਕੋਲ ਆਉਣਾ, ਸਾਨੂੰ ਆਹੀ ਚੀਜ਼ ਬਣਾ ਕੇ ਖਿਲਾਈਂ, ਅਸੀਂ ਤੇਰੇ ਹੱਥਾਂ ਦੀ ਇਹੀ ਚੀਜ਼ ਖਾਣੀ ਆ, ਹੈ ਨਾ। ਤੇ ਆਪਾਂ ਦਾਲ ਸਬਜ਼ੀ ਦੇ ਵੀ ਐਨ ਪੂਰੇ ਵੱਟ ਕੱਢ ਦਈਦੇ ਆ।
ਤੇ ਨਾਲ ਹੈਗਾ ਬਟਰ ਤੇ ਨਾਲ ਹੈਗੇ ਆਲੂ ਦੇ ਪਰਾਂਠੇ। ਸੈਜੂ, ਰੋਟੀ ਲੈ ਜਾ ਕੇ। ਸਹਿਜ ਲੈ ਕੇ ਜਾਊਗੀ ਜੀ, ਹੁਣ ਖਾਣਗੇ। ਮੈਨੂੰ ਦੱਸ ਦਿਓ ਨੂਣ ਮਿਰਚ। ਸੈਜੂ, ਨੂਣ ਮਿਰਚ ਵਧੀਆ ਏ?
ਬਹੁਤ ਟੇਸਟੀ ਆ, ਬਹੁਤ ਸਵਾਦ ਹੈ, ਨੂਣ ਵੀ ਵਧੀਆ, ਮਿਰਚ ਵੀ ਵਧੀਆ।
ਅਭਿਜੋਤ ਖਾਧਾ ਨਹੀਂ? ਅਭਿਜੋਤ ਦੀ ਫਰਮਾਇਸ਼ ਤੇ ਬਣੇ ਆਲੂ ਦੇ ਪਰੌਂਠੇ ਹੈ। ਇੱਧਰ ਮੂੰਹ ਕਰੀਂ। ਟੇਸਟੀ ਨੇ? ਪਾਪਾ ਨੂੰ?
ਹਾਂ, ਬਹੁਤ ਵਧੀਆ।
ਨੂਣ ਮਿਰਚ ਐਨ ਠੀਕ ਆ? ਜੇ ਘੱਟ ਵੱਧ ਆ ਮੈਨੂੰ ਦੱਸ ਦੋ। ਹਾਂਜੀ ਫਰੈਂਡਸ, ਆਪਾਂ ਨੇ ਪਰੌਂਠੇ ਵਗੈਰਾ ਖਾ ਲਏ ਤੇ ਇੱਧਰ ਆਪਣਾ ਕੱਪੜੇ ਆਪਾਂ ਅੰਦਰ ਪਾ ਲਏ। ਇਹ ਤਾਂ ਮੈਂ ਦਿਨ ਚੜ੍ਹੇ ਹੀ ਪਾ ਲਏ ਸੀਗੇ, ਮੰਨ ਲਓ 5 ਕੁ ਵਜੇ ਅੰਦਰ ਕਰ ਲਏ ਸੀਗੇ, ਕਿ ਬਾਹਰ ਤਾਂ ਛੱਡਣ ਦਾ ਕੋਈ ਉਹ ਹੀ ਨਹੀਂ ਬਣਦਾ ਹੈਗਾ। ਇੱਧਰ ਬਸ ਪੱਖਾ ਚਲਾ ਦਾਂਗੇ ਹੁਣ ਆਪਾਂ। ਤੇ ਮੈਂ ਰੱਖਿਆ ਹੋਇਆ ਜੀ ਕਿਚਨ ਵਗੈਰਾ ਆਪਾਂ ਕਲੀਨ ਕਰ ਲਈ ਸਾਰੀ, ਤੇ ਦੁੱਧ ਰੱਖਿਆ ਹੋਇਆ ਗਰਮ, ਬਸ ਦੁੱਧ ਗਰਮ ਹੋ ਜਾਵੇ ਫਿਰ ਬੱਚਿਆਂ ਨੂੰ ਤੇ ਪਾਪਾ ਨੂੰ ਪਾ ਕੇ ਦੇ ਦੇਣਾ। ਤੇ ਉਹ ਆਪਣਾ ਪੀ ਕੇ ਮੈਂ ਆਪਣਾ ਵਿਹਲੀ, ਫਿਰ ਮੈਂ ਕਰੂੰਗੀ ਵਲੌਗ ਐਡਿਟ। ਤੇ ਹਾਂਜੀ, ਜੇ ਤੁਹਾਨੂੰ ਮੇਰੇ ਅੱਜ ਦਾ ਵਲੌਗ ਵਧੀਆ ਲੱਗਿਆ ਹੈ ਤਾਂ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਔਰ ਮੇਰੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਜੀ, ਔਰ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਔਰ ਆਪਣਾ ਪਿਆਰ ਤੇ ਸਪੋਰਟ ਇੱਦਾਂ ਹੀ ਬਣਾ ਕੇ ਰੱਖਿਓ ਜੀ। ਤੇ ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, good night, take care, bye bye.